ਲੁਧਿਆਣਾ ਚੋਣਾਂ ਤੋਂ ਪਹਿਲਾਂ ਜਿਸ ਤਰ੍ਹਾਂ ਕਿਸਾਨ ਮੋਰਚੇ ਦਾ ਪੈਕਅਪ ਕਰਾਇਆ ਗਿਆ, ਉਹ ਕਹਿੰਦੇ ਇਹ ਤਾਂ ਬੀਜੇਪੀ ਦੇ ਨਾਲ, ਸੈਂਟਰ ਨਾਲ ਰਲ ਕੇ ਕਰਵਾ ਦਿੱਤਾ ਗਿਆ, ਕਿਸਾਨਾਂ ਦੇ ਤਾਂ ਹੁਣ ਐਂਟੀ ਹੋਈ ਹੋਈ ਹੈ ਆਮ ਆਦਮੀ ਪਾਰਟੀ, ਇਹ ਪ੍ਰਭਾਵ ਜਾ ਰਿਹਾ।
ਤੁਸੀਂ ਗੱਲਾਂ ਨੇ ਜਿਹੜੀਆਂ ਸਾਰੀਆਂ ਵਿਰੋਧੀ ਕੀ ਕਹਿੰਦੇ ਨੇ ਉਹ ਪੁੱਛਿਆ ਤੁਸੀਂ।
ਸਵਾਲ ਹੀ ਵਿਰੋਧੀਆਂ ਵਾਲੇ ਨੇ।
ਲੋਕਾਂ ਦੀ ਗੱਲ ਨਹੀਂ, ਮੈਂ ਤਾਂ ਕਹਿੰਦਾ ਜੀ ਦੇਖੋ, ਵਿਰੋਧ ਡੈਮੋਕ੍ਰੇਸੀ ਦੇ ਵਿੱਚ ਜਿੰਨੀ ਸਰਕਾਰ ਜ਼ਰੂਰੀ ਹੈ ਨਾ ਜੀ, ਜਿੰਨਾ ਸ਼ਾਸਨ ਜ਼ਰੂਰੀ ਹੈ, ਓਨਾ ਹੀ ਵਿਰੋਧੀ ਧਿਰ ਵੀ ਜ਼ਰੂਰੀ ਹੈ। ਜਿੰਨੀ ਵਿਰੋਧੀ ਧਿਰ ਤਕੜੀ ਹੋਊਗੀ, ਮਜ਼ਬੂਤ ਹੋਊਗੀ, ਸਰਕਾਰ ਓਨਾ ਵਧੀਆ ਕੰਮ ਕਰੂਗੀ, ਮੇਰਾ ਆਪਣਾ ਮੰਨਣਾ ਹੈ। ਪਰ ਫਿਰ ਵੀ ਉਹ ਕਹਿੰਦੇ ਨੇ, ਉਹਨਾਂ ਨੇ ਤਾਂ 20 ਵਾਰੀ ਕਹਿ ਲਿਆ ਵੀ ਕੌਣ ਕਿਹਦੇ ਨਾਲ ਮਿਲ ਗਿਆ, ਕੌਣ ਕਿਹਦੇ ਨਾਲ ਨਹੀਂ ਮਿਲ ਗਿਆ। ਅਸੀਂ Punjab ਦੇ ਹਰ ਵਰਗ ਦੇ ਨਾਲ ਮਿਲੇ ਹੋਏ ਹਾਂ, ਚਾਹੇ ਉਹ ਕਿਸਾਨ ਨੇ, ਚਾਹੇ ਮਜ਼ਦੂਰ ਨੇ, ਚਾਹੇ ਵਪਾਰੀ ਨੇ, ਚਾਹੇ ਸਾਡੀਆਂ ਮਾਵਾਂ ਭੈਣਾਂ ਨੇ, ਚਾਹੇ ਉਹ ਇੰਡਸਟਰੀਲਿਸਟ ਨੇ, ਹਰ ਵਿਅਕਤੀ ਦੇ ਹਰ ਵਰਗ ਦੇ ਨਾਲ ਅਸੀਂ ਮਿਲੇ ਹੋਏ ਹਾਂ। ਅਸੀਂ ਨਾ ਕਿਸੇ ਦੇ ਸਪੈਸੀਫਿਕਲੀ ਹੱਕ ਦੇ ਵਿੱਚ ਹਾਂ ਤੇ ਨਾ ਕਿਸੇ ਦੇ ਖਿਲਾਫ ਆ। ਅਸੀਂ ਇੱਕ ਅੱਖ ਨਾਲ ਸਾਰਿਆਂ ਦੇ ਨਾਲ ਇਨਸਾਫ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਪਰ ਹਾਂ, ਡੈਫੀਨਿਟਲੀ ਯੈਸ, ਜੋ ਪਿਛਲੇ ਸਮਿਆਂ ਦੇ ਵਿੱਚ ਹੋਇਆ, ਉਹਦੇ ਨਾਲ ਇੱਕ Punjab ਦੀ ਇਕਨੋਮੀ ਹਿੱਟ ਹੋ ਰਹੀ ਸੀਗੀ, ਹਰ ਵਰਗ ਹਿੱਟ ਹੋ ਰਿਹਾ ਸੀਗਾ। ਉਹਦੇ ਵਾਸਤੇ ਜਿਹੜਾ ਹੈਗਾ ਜੋ ਫੈਸਲੇ ਸਰਕਾਰ ਨੇ ਠੀਕ ਸਮਝੇ ਉਹ ਲਏ ਨੇ। ਇਹਦੇ 'ਚ ਕਿਸੇ ਨਾਲ ਮਿਲੇ ਜਾਂ ਨਾ ਮਿਲੇ ਹੋਣ ਦਾ ਤਾਂ ਕੋਈ ਆਈਡੀਆ ਨਹੀਂ ਹੈਗਾ।